On Air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। MLA ਹਰਮੀਤ ਸਿੰਘ ਪਠਾਨ ਮਾਜਰਾ ਦੇ ਨਾਲ ਜੁੜੀ ਹੋਈ, ਸਨੌਰ ਤੋਂ ਐਮਐਲਏ ਨੇ ਹਰਮੀਤ ਸਿੰਘ ਪਠਾਨ ਮਾਜਰਾ, ਤਾਂ ਇਸ ਸਮੇਂ ਦੀ ਬੇਹੱਦ ਹੀ ਵੱਡੀ ਖਬਰ ਉਹਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਕਿ ਪੁਲਿਸ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ MLA ਪਠਾਨ ਮਾਜਰਾ। ਤਾਂ ਸੂਤਰਾਂ ਮੁਤਾਬਕ ਉਹਨਾਂ ਦੇ ਵੱਲੋਂ ਗੋਲੀ ਵੀ ਚਲਾਈ ਗਈ ਹੈ, ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਇਸ ਵਿਚਕਾਰ ਜ਼ਖਮੀ ਹੋਇਆ। ਤਾਂ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਦੋਂ ਲਿਜਾਇਆ ਜਾ ਰਿਹਾ ਸੀ ਤਾਂ ਉਸ ਸਮੇਂ ਜਿਹੜੀ ਕਿ ਉਹਨਾਂ ਦੱਸਿਆ ਜਾ ਰਿਹਾ ਹੈ ਕਿ ਉਹ ਫਰਾਰ ਹੋ ਜਾਂਦੇ ਨੇ। ਤਾਂ MLA ਪਠਾਨ ਮਾਜਰਾ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਜਾਂਦਾ ਹੈ। ਪੂਰੇ ਮਾਮਲੇ ਦੇ ਉੱਤੇ ਜਾਣਕਾਰੀ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਬਲਜੀਤ ਮਰਵਾਹਾ, ਤਾਂ ਗੱਲਬਾਤ ਕਰਦੇ ਹਾਂ। ਤਾਂ ਸਰ, ਜਿਹੜੀ ਇਸ ਕੁਝ ਸਮੇਂ ਪਹਿਲਾਂ ਖਬਰ ਆਂਦੀ ਹੈ ਕਿ ਗ੍ਰਿਫਤਾਰੀ MLA ਪਠਾਨ ਮਾਜਰਾ ਦੀ ਹੁੰਦੀ ਹੈ, ਹੁਣ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਉਹ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਪਹਿਲਾਂ ਅੱਜ ਸਵੇਰੇ ਇਹ ਖਬਰ ਜਿਹੜਾ ਹੈਗਾ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਹਰਿਆਣਾ ਦੇ ਵਿੱਚੋਂ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਟਿਆਲਾ ਪੁਲਿਸ ਨੇ, ਜਿਹੜਾ ਕਿ ਆਪਣਾ ਰੇਪ ਦਾ ਮਾਮਲਾ ਉਹਨਾਂ ਤੇ ਜਿਹੜਾ ਚੱਲਦਾ ਪਿਆ ਸੀ। ਪੰਜਾਬ ਪੁਲਿਸ ਨੂੰ ਵੱਖੋ ਵੱਖ ਥਾਵਾਂ ਤੇ ਉਹਨਾਂ ਦੀ ਜਿਹੜੀ ਦੂਜੀ ਘਰ ਵਾਲੀ ਉਹਨੇ ਸ਼ਿਕਾਇਤਾਂ ਦਿੱਤੀਆਂ ਹੋਈਆਂ ਸੀ ਉਸ ਆਧਾਰ ਤੇ। ਤੇ ਉਸ ਤੋਂ ਥੋੜੀ ਦੇਰ ਬਾਅਦ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਹੀਂ ਜੀ, ਗ੍ਰਿਫਤਾਰ ਨਹੀਂ ਹੋਏ, ਪੁਲਿਸ ਉਹਨਾਂ ਨੂੰ ਫੜਨ ਪਹੁੰਚੀ ਸੀ ਪਰ ਉਹ ਚਕਮਾ ਦੇ ਕੇ ਜਿਹੜਾ ਉੱਥੋਂ ਨਿਕਲ ਗਏ ਔਰ ਗੋਲੀਆਂ ਤੱਕ ਉਹਨਾਂ ਨੇ ਚਲਾਈਆਂ ਤੇ ਉਹਨਾਂ ਨਾਲ ਜਿਹੜੇ ਸਾਥੀ ਸੀਗੇ।
ਜੀ ਜੀ
ਸੋ ਸਵਾਲ ਇਹੀ ਹੈ ਕਿ ਇੱਕ ਪਾਸੇ ਤਾਂ ਪਠਾਨ ਮਾਜਰਾ ਕਹਿ ਰਹੇ ਸੀਗੇ ਕਿ ਮੈਂ ਹਰ ਤਰ੍ਹਾਂ ਦੇ ਨਤੀਜੇ ਭੁਗਤਣ ਲਈ ਤਿਆਰ ਹਾਂ, ਮੈਨੂੰ ਪਤਾ ਮੇਰੇ ਤੇ ਪਰਚਾ ਪੈ ਜਾਏਗਾ, ਮੈਂ ਗ੍ਰਿਫਤਾਰ ਹੋ ਜਾਵਾਂਗਾ, ਕਿਉਂਕਿ ਮੈਂ ਜੋ ਸਰਕਾਰੀ ਅਫਸਰ ਨਹੀਂ ਕੰਮ ਕਰ ਰਹੇ ਪੰਜਾਬ 'ਚ ਉਹਨਾਂ ਦੇ ਬਾਰੇ ਬੋਲਿਆ ਮੈਂ ਤੇ ਆਪਣੀ ਸਰਕਾਰ ਦੀ ਕਮੀਆਂ ਨੂੰ ਉਜਾਗਰ ਕੀਤਾ।
ਜੀ
ਦੂਜੇ ਪਾਸੇ ਇਹ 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 ਜਿਹੜੀ ਘਟਨਾ ਨੂੰ ਅੰਜਾਮ ਦੇ ਕੇ ਜੋ ਦਾਅਵਾ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਦੇ ਵੱਲੋਂ ਕਿ ਏਦਾਂ ਕੀਤਾ ਨਾ, ਗੋਲੀ ਚਲਾਈ ਹੈ, ਚਕਮਾ ਦੇ ਕੇ ਭੱਜੇ ਨੇ, ਇੱਕ ਹੋਰ ਉਹਨਾਂ ਨੇ ਆਪਾਂ ਕਹੀਏ ਵੀ ਅਪਰਾਧ ਨੂੰ ਜੇ ਇਹਨਾਂ ਦਾਅਵਿਆਂ ਨੂੰ ਸੱਚ ਮੰਨੀਏ ਤਾਂ ਅੰਜਾਮ ਦੇ ਦਿੱਤਾ। ਇੱਕ ਹੋਰ ਨਵਾਂ ਪਰਚਾ ਉਹਨਾਂ ਤੇ ਹੁਣ, ਕਿਉਂਕਿ ਹਰਿਆਣਾ ਦੇ ਵਿੱਚ ਘਟਨਾ ਹੋਈ ਹੈ ਤਾਂ ਹਰਿਆਣਾ ਦੇ ਵਿੱਚ ਪੈ ਜਾਏਗਾ। ਸੋ ਕਿਤੇ ਨਾ ਕਿਤੇ ਏਦਾਂ ਕਰਕੇ ਉਹਨਾਂ ਨੇ ਆਪਣੇ ਜਿਹੜਾ ਆਪਾਂ ਕਹੀਏ ਜੁਰਮ ਦੇ ਵਿੱਚ ਇੱਕ ਨਵਾਂ ਜੁਰਮ ਕਰਕੇ ਆਪਣਾ ਇਹ ਅਪਰਾਧਿਕ ਜਿਹੜਾ ਹੈਗਾ ਉਹ ਵਾਧਾ ਵਧਾ ਲਿਆ ਉਹਨਾਂ ਨੇ।
ਜੀ ਸਰ, ਉੱਥੇ ਇਹ ਵੀ ਕਿਹਾ ਜਾ ਰਿਹਾ ਵੀ ਗੱਡੀ ਵੀ ਜਿਹੜੀ ਉਹਨਾਂ ਦੇ ਕੋਲ ਦੋ ਗੱਡੀਆਂ ਸੀਗੀਆਂ, ਫੋਰਚੂਨਰ ਫੋਰਚੂਨਰ ਸੀਗੀ, ਸਕਾਰਪੀਓ ਸੀਗੀ। ਫੋਰਚੂਨਰ ਨੂੰ ਤਾਂ ਜਿਹੜਾ ਕਿ ਪੁਲਿਸ ਦੇ ਵੱਲੋਂ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ, ਸਕਾਰਪੀਓ ਦੇ ਵਿੱਚ ਜਿਹੜਾ ਕਿ ਉਹ ਬਹਿ ਕੇ ਫਰਾਰ ਹੋਏ ਨੇ। ਉਹਨਾਂ ਦੇ ਵੱਲੋਂ ਗੱਡੀ ਵੀ ਜਿਹੜੀ ਪੁਲਿਸ ਕਰਮੀ ਦੇ ਉੱਤੇ ਚੜਾ ਕੇ ਜਿਹੜਾ ਉਹ ਫਰਾਰ ਹੋਏ ਨੇ, ਅਜਿਹੀਆਂ ਵੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ।
ਬਿਲਕੁਲ, ਇਹ ਤਾਂ ਹੁਣ ਜਿਹੜਾ ਸ਼ਿਕਾਇਤਕਰਤਾ ਹੈਗਾ ਜਿਹੜਾ ਮੁਲਾਜ਼ਮ ਕਹਿੰਦੇ ਜ਼ਖਮੀ ਵੀ ਹੋਇਆ, ਜਿਹੜੇ ਉੱਥੇ ਟੀਮ ਨਾਲ ਸੀਗੀ ਗਈ ਹੋਈ ਸੀਗੀ ਫੜਨ, ਉਹ ਦੱਸ ਉਹਨਾਂ ਨੇ ਕੀ ਬਿਆਨ ਲਿਖਾਏ ਨੇ ਉੱਥੇ ਜਿੱਥੇ ਘਟਨਾ ਹੋਈ ਆ ਉੱਥੇ ਸੰਬੰਧਿਤ ਥਾਣੇ ਦੇ ਵਿੱਚ, ਕਿਵੇਂ ਦੇ ਸਬੂਤ ਉਹ ਜਿਹੜੇ ਹੈਗੇ ਅੱਗੇ ਦੇਣਗੇ ਜਿੱਥੋਂ ਇਹ ਸਾਬਤ ਹੋਏਗਾ ਕਿ ਹਾਂ ਪਠਾਨ ਮਾਜਰਾ ਤੇ ਸਾਥੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਹਿਸਾਬ ਨਾਲ ਐਫ ਆਈ ਆਰ ਦਰਜ ਹੋਏਗੀ, ਧਾਰਾਵਾਂ ਲੱਗਣਗੀਆਂ ਤੇ ਅੱਗੇ ਇਨਵੈਸਟੀਗੇਸ਼ਨ ਹੋਏਗੀ।
ਜੀ
ਇਹ ਚੀਜ਼ ਹਲੇ ਹਰਿਆਣਾ ਪੁਲਿਸ ਵੱਲੋਂ ਕਹੀਏ ਆਪਾਂ, ਜੇ ਹਰਿਆਣਾ 'ਚ ਘਟਨਾ ਹੋਈ ਹੈ ਜਾਂ ਪੰਜਾਬ ਪੁਲਿਸ ਵੱਲੋਂ ਜਿਹੜਾ ਟੀਮ ਗਈ ਹੈ ਉਹਨਾਂ ਦੇ ਵੱਲੋਂ ਦੱਸਿਆ ਜਾਏਗਾ ਵਿਸਤਾਰ ਨਾਲ, ਤਾਂ ਇਹ ਚੀਜ਼ਾਂ ਬਿਲਕੁਲ ਸਾਫ਼ ਆਉਣਗੀਆਂ ਕਿ ਪੂਰਾ ਘਟਨਾਕ੍ਰਮ ਹੈ ਕੀ ਸੀ ਤੇ ਉੱਥੇ ਵਾਪਰਿਆ ਕੀ ਸੀ।
ਜੀ ਇੱਕ ਪਾਸੇ ਸਰ ਤੁਸੀਂ ਹੁਣੇ ਦੱਸਿਆ ਕਿ ਹਰਮੀਤ ਸਿੰਘ ਪਠਾਨ ਮਾਜਰਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਮੈਂ ਸਾਰੇ ਨਤੀਜੇ ਭੁਗਤਣ ਨੂੰ ਤਿਆਰ ਹਾਂ, ਮੈਨੂੰ ਪਤਾ ਹੈ ਕਿ ਕਾਰਵਾਈ ਹੋਏਗੀ, ਪਰ ਇਸ ਤਰੀਕੇ ਦੇ ਨਾਲ ਭੱਜਣਾ, ਇਸ ਤਰੀਕੇ ਦੇ ਨਾਲ ਫਰਾਰ ਹੋਣਾ, ਚਕਮਾ ਦੇ ਕੇ ਫਰਾਰ ਹੋਣਾ ਕਈ ਵੱਡੇ ਸਵਾਲ ਖੜੇ ਕਰਦਾ ਹੈ।
ਹਾਂ ਬਿਲਕੁਲ, ਕਿਉਂਕਿ ਇਹ ਉਹਨਾਂ ਦਾ ਦੋ ਦਿਨ ਪਹਿਲਾਂ ਦਾ ਬਿਆਨ ਸੀ ਕਿ ਮੇਰੇ ਤੇ ਪਰਚਾ ਹੋ ਸਕਦਾ, ਮੈਨੂੰ ਕਦੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ। ਉਸ ਟਾਈਮ ਉਹਨਾਂ ਨੇ ਮੀਡੀਆ ਦੇ ਵਿੱਚ ਇਹ ਵੀ ਸਟੇਟਮੈਂਟ ਜਿਹੜਾ ਹੈਗਾ ਆਪਣੀ ਦਿੱਤੀ ਸੀਗੀ, ਤੇ ਹੁਣ ਇਹ ਜਿਹੜੀ ਗੱਲ ਉਹਨਾਂ ਨੇ ਕਰਕੇ ਜਿਹੜਾ ਹੈਗਾ ਉਹ ਆਪਣੇ ਲਈ ਹੀ ਆਪਾਂ ਕਹੀਏ ਨਵੀਂ ਮੁਸੀਬਤ ਜਿਹੜੀ ਖੜੀ ਕਰ ਲਈ ਹੈ ਤੇ ਉਹਦੇ ਨਤੀਜੇ ਵੀ ਇਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਭੁਗਤਣੇ ਪੈਣਗੇ। ਹੁਣ ਇਹ ਦੇਖਣਾ ਹੋਏਗਾ ਵੀ ਉਹ ਜੇ ਨਿਕਲੇ ਨੇ ਚਕਮਾ ਦੇ ਕੇ ਕਿੱਧਰ ਉਹ ਗਏ ਨੇ, ਪੰਜਾਬ 'ਚ ਨੇ, ਹਰਿਆਣੇ 'ਚ ਨੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਭੱਜ ਗਏ ਨੇ।
ਜੀ ਜੀ
ਤੇ ਹੁਣ ਪੁਲਿਸ ਵੀ ਪੂਰਾ ਜ਼ੋਰ ਲਾਏਗੀ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪਹਿਲਾਂ ਤਾਂ ਪੰਜਾਬ ਪੁਲਿਸ ਹੀ ਉਹਨਾਂ ਨੂੰ ਫੜ ਰਹੀ ਸੀਗੀ, ਹੁਣ ਹਰਿਆਣਾ ਪੁਲਿਸ ਵੀ ਉਹਨਾਂ ਦੇ ਪਿੱਛੇ ਜਾਏਗੀ ਜੇ ਇਹ ਘਟਨਾ ਹਰਿਆਣਾ ਦੇ ਵਿੱਚ ਹੋਈ ਹੈ ਤਾਂ ਹੁਣ ਤਾਂ ਦੋ ਸਟੇਟਾਂ ਦੀ ਪੁਲਿਸ ਹੈ ਵੀ ਜਿਹੜੀ ਉਹਨਾਂ ਨੂੰ ਤਲਾਸ਼ ਕਰੇਗੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਸ ਸਮੇਂ ਦੀ ਜਿਹੜੀ ਬੇਹੱਦ ਹੀ ਵੱਡੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ MLA ਪਠਾਨ ਮਾਜਰਾ ਚਕਮਾ ਦੇ ਕੇ ਪੁਲਿਸ ਨੂੰ ਫਰਾਰ ਹੋ ਚੁੱਕੇ ਨੇ। ਜਿਹੜੀ ਫਾਇਰਿੰਗ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਗੋਲੀ ਵੀ ਚਲਾਈ ਗਈ ਹੈ, ਇੱਕ ਪੁਲਿਸ ਕਰਮੀ ਵੀ ਜ਼ਖਮੀ ਹੋਇਆ, ਗੱਡੀ ਵੀ ਚੜਾਈ ਗਈ ਹੈ। ਅਜਿਹੀਆਂ ਖਬਰਾਂ ਜਿਹੜੀਆਂ ਸੂਤਰਾਂ ਦੇ ਹਵਾਲੇ ਤੋਂ ਇਸ ਸਮੇਂ ਦੀਆਂ ਸਾਹਮਣੇ ਆ ਰਹੀਆਂ ਨੇ।